ਅੱਖਾਂ 'ਚ ਹੰਝੂ, ਜ਼ੁਬਾਨ ਤੇ ਰਾਧੇ ਰਾਧੇ। ਪ੍ਰੇਮਾਨੰਦ ਜੀ ਦੇ ਨਾਲ ਮੁਲਾਕਾਤ ਦੌਰਾਨ Anushka Sharma ਹੋਈ ਇਮੋਸ਼ਨਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਜਿਵੇਂ ਕਿ ਸਭ ਨੂੰ ਪਤਾ ਹੈ, ਵਿਰਾਟ ਕੋਹਲੀ ਦੇ ਵੱਲੋਂ ਟੈਸਟ ਕ੍ਰਿਕਟ ਮੈਚਸ ਤੋਂ ਸੰਨਿਆਸ ਲੈ ਲਿਆ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਫੈਨਸ ਤਾਂ ਕਾਫੀ ਨਿਰਾਸ਼ ਨਜ਼ਰ ਆ ਰਹੇ ਹੈ। ਕਈਆਂ ਦੇ ਵੱਲੋਂ ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਹੁਣ ਉਹ ਮੈਚਸ ਨਹੀਂ ਦੇਖਣਗੇ। ਤਾਂ ਉੱਥੇ ਹੀ Bollywood ਦੇ ਸਿਤਾਰੇ ਵੀ ਕਾਫੀ ਨਿਰਾਸ਼ ਨਜ਼ਰ ਆ ਰਹੇ ਹੈ ਕਿ ਵਿਰਾਟ ਕੋਹਲੀ ਨੂੰ ਸੰਨਿਆਸ ਨਹੀਂ ਲੈਣਾ ਚਾਹੀਦਾ। ਇਸੇ ਵਿਚਾਲੇ ਵਿਰਾਟ ਕੋਹਲੀ ਆਪਣੀ ਵਾਈਫ Anushka Sharma ਦੇ ਨਾਲ ਵਰਿੰਦਾਵਨ ਪਹੁੰਚੇ, ਜਿੱਥੇ ਉਹ ਸਪੋਟ ਹੋਏ ਤਾਂ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਕਈ ਦਿਨਾਂ ਤੋਂ ਵਾਇਰਲ ਵੀ ਹੋ ਰਹੀਆਂ ਨੇ। ਪਰ ਇਸੇ ਦੌਰਾਨ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਲਾਈਮਲਾਈਟ ਬਟੋਰ ਰਹੀ ਹੈ। ਇਸ ਦੇ ਵਿੱਚ Anushka Sharma ਔਰ ਵਿਰਾਟ ਕੋਹਲੀ ਪ੍ਰੇਮਾਨੰਦ ਜੀ ਦੇ ਪ੍ਰਵਚਨ ਸੁਣਦਿਆਂ ਹੋਇਆ ਨਜ਼ਰ ਆ ਰਿਹਾ ਹੈ ਤੇ ਇਸੇ ਦੌਰਾਨ Anushka Sharma ਦੇ ਜੋ ਐਕਸਪ੍ਰੈਸ਼ਨਸ ਹੈ ਉਹ ਹਰ ਕਿਸੇ ਦਾ ਧਿਆਨ ਖਿੱਚ ਰਹੇ ਨੇ, ਕਿਉਂਕਿ Anushka Sharma ਇਸ ਤਸਵੀਰਾਂ ਦੇ ਵਿੱਚ ਜੋ ਆ ਕਾਫੀ ਇਮੋਸ਼ਨਲ, ਕਾਫੀ ਭਾਵੁਕ ਨਜ਼ਰ ਆ ਰਹੀ ਹੈ, ਜਿਵੇਂ ਕਿ ਉਹਨਾਂ ਦੇ ਵੱਲੋਂ ਆਪਣੀ ਇਮੋਸ਼ਨਸ ਜੋ ਆ ਕੰਟਰੋਲ ਕੀਤੇ ਜਾ ਰਹੇ ਹੋਣ। ਤਾਂ ਇਹ ਤਸਵੀਰਾਂ ਜੋ ਆ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੋਕਾਂ ਦੇ ਵੱਲੋਂ ਕਾਫੀ ਵੇਖਿਆ ਜਾ ਰਿਹਾ ਤੇ ਕਾਫੀ ਰਿਐਕਸ਼ਨਸ ਜੋ ਆ ਇਹਨਾਂ ਤਸਵੀਰਾਂ ਦੇ ਉੱਤੇ ਦਿੱਤੇ ਜਾ ਰਹੇ ਨੇ। ਦੱਸ ਦਈਏ ਕਿ ਇਸ ਵੀਡੀਓ ਜੋ ਕਿ ਵਾਇਰਲ ਹੋ ਰਹੀ ਹੈ, ਇਸ ਦੇ ਵਿੱਚ Anushka Sharma ਦੇ ਨਾਲ ਔਰ ਵਿਰਾਟ ਕੋਹਲੀ ਨਾਲ ਪ੍ਰੇਮਾਨੰਦ ਜੀ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਆ। Anushka Sharma ਦੀ ਅੱਖਾਂ ਦੇ ਵਿੱਚ ਹੰਝੂ ਵੀ ਨਜ਼ਰ ਆ ਰਹੇ ਆ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਸੇ ਸਮੇਂ ਦੌਰਾਨ ਸੰਤ ਪ੍ਰੇਮਾਨੰਦ ਜੀ ਨੇ ਦੋਵਾਂ ਨਾਲ ਹਾਲ ਚਾਲ ਪੁੱਛਿਆ ਅਤੇ ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਲਈ ਰਾਧਾ ਦਾ ਨਾਮ ਜਪਣ ਦੀ ਸਲਾਹ ਦਿੱਤੀ। ਸੰਤ ਨੇ ਕਿਹਾ ਕਿ ਖੁਸ਼ਹਾਲੀ, ਦੌਲਤ ਅਤੇ ਪ੍ਰਸਿੱਧੀ ਪਿੱਛੇ ਜਨਮਾਂ ਦੇ ਚੰਗੇ ਕਰਮਾਂ ਦਾ ਨਤੀਜਾ ਹੋ ਸਕਦਾ ਹੈ, ਪਰ ਇਹ ਪਰਮਾਤਮਾ ਨੂੰ ਪ੍ਰਾਪਤ ਕਰਨ ਦਾ ਕੋਈ ਰਸਤਾ ਨਹੀਂ ਹੋ ਸਕਦਾ। ਉਹਨਾਂ ਕਿਹਾ ਕਿ ਪਰਮਾਤਮਾ ਦੀ ਪ੍ਰਾਪਤੀ ਮੁਸੀਬਤਾਂ ਰਾਹੀਂ ਹੁੰਦੀ ਹੈ, ਇਸ ਲਈ ਜਦੋਂ ਵੀ ਜੀਵਨ ਦੇ ਵਿੱਚ ਮਾੜੇ ਹਾਲਾਤ ਆਉਂਦੇ ਆ ਤਾਂ ਸਾਨੂੰ ਖੁਸ਼ ਹੋਣਾ ਚਾਹੀਦਾ। ਪਰਮਾਤਮਾ ਨੇ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਦਾ ਰਸਤਾ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਕਲਯੁਗ ਵਿੱਚ ਰਾਧਾ ਦੇ ਨਾਮ ਦਾ ਜਾਪ ਕਰਨ ਨਾਲ ਹੀ ਪਰਮਾਤਮਾ ਦੀ ਪ੍ਰਾਪਤੀ ਦਾ ਰਸਤਾ ਤਿਆਰ ਕੀਤਾ ਜਾ ਸਕਦਾ। ਇਸੇ ਦੌਰਾਨ ਉਹਨਾਂ ਦੇ ਵੱਲੋਂ ਵਿਰਾਟ ਕੋਹਲੀ, Anushka Sharma ਨੂੰ ਆਸ਼ੀਰਵਾਦ ਦਿੱਤਾ ਜਾਂਦਾ ਹੈ। ਪਰ ਜੇਕਰ ਫੈਨਸ ਦੀ ਗੱਲ ਕੀਤੀ ਜਾਵੇ ਤਾਂ ਫੈਨਸ ਦੇ ਵੱਲੋਂ ਜਦੋਂ ਇਹ ਗੱਲ ਸੁਣੀ ਜਾਂਦੀ ਹੈ ਕਿ ਵਿਰਾਟ ਕੋਹਲੀ ਮੈਚਸ ਤੋਂ ਸੰਨਿਆਸ ਲੈ ਰਹੇ ਨੇ, ਟੈਸਟ ਕ੍ਰਿਕਟ ਮੈਚ ਤੋਂ, ਤਾਂ ਫੈਨਸ ਕਾਫੀ ਨਿਰਾਸ਼ ਵੀ ਨਜ਼ਰ ਆ ਰਹੇ ਆ। ਉੱਥੇ Anushka Sharma ਵੀ ਕਾਫੀ ਇਮੋਸ਼ਨਲ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਵੀ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਵਿਰਾਟ ਕੋਹਲੀ ਦੇ ਸੰਨਿਆਸ ਲੈਣ ਦੀ ਜਦੋਂ ਖਬਰ ਮਿਲੀ ਸੀ, ਤੁਹਾਨੂੰ ਕਿਵੇਂ ਦਾ ਲੱਗਾ ਸੀਗਾ? ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।